ਪਰ ਮੇਰੀ ਬੇਨਤੀ ਹੈ ਕਿ ਇਸ ਵਾਰ ਜੇ ਵੋਟ ਪਾਉਣੀ ਹੈ ਤੇ ਸੋਚ ਸਮਝ ਕੇ ਪਾਇਓ। ਸਾਡੇ ਘਰ ਹੋਰ ਕੋਈ ਗੱਲ ਨਹੀਂ ਚੱਲਦੀ, ਬਸ ਰੋਜ਼ ਇੱਕੋ ਹੀ ਗੱਲ ਚੱਲਦੀ। ਜਦੋਂ ਮੈਂ ਪ੍ਰੋਗਰਾਮ ਕਰਕੇ ਘਰ ਜਾਂਦੀ ਹਾਂ ਤਾਂ ਮੈਨੂੰ ਕਹਿ ਦਿੰਦੇ ਨੇ ਵੀ ਮੰਗ ਕੀ ਹੈ ਲੋਕਾਂ ਦੀ। ਮੈਂ ਕਹਿੰਦੀ ਹਾਂ ਮੰਗ ਤਾਂ ਬਸ ਹਜ਼ਾਰ ਰੁਪਈਆ, ਹੋਰ ਕੋਈ ਮੰਗ ਨਹੀਂ ਹੈਗੀ ਹੁਣ।
ਬੋਲੇ।
ਤੁਸੀਂ ਇਹ ਗੱਲ ਭੁੱਲ ਜਾਓ ਵੀ ਹਜ਼ਾਰ ਨਹੀਂ ਆਉਣਾ, ਉਹ ਤਾਂ ਮੈਂ ਚਾਹੇ ਅੜ ਕੇ ਚਾਹੇ ਲੜ ਕੇ ਤੁਹਾਨੂੰ ਦਵਾਉਂਗੀ, ਜਿਵੇਂ ਮਰਜ਼ੀ ਦਵਾਵਾਂ। ਬੜੇ ਸਾਲ ਹੋ ਗਏ, ਸੱਤਰ ਪਚੱਤਰ ਸਾਲ ਹੋ ਗਏ ਕਿ ਆਪਾਂ ਆਪਣੇ ਕਿਸੇ ਪਿੰਡ ਦੇ ਬੰਦੇ ਦੇ ਕਹਿਣ ਤੇ ਵੋਟ ਪਾ ਦਿੰਦੇ ਹਾਂ। ਮੋਹਤਵਾਰ ਬੰਦਾ ਹੋਵੇ ਆਪਾਂ ਉਹਦੇ ਕਹਿਣ ਤੇ ਵੋਟ ਪਾ ਦਿੰਦੇ ਹਾਂ, ਜਾਂ ਆਪਾਂ ਆਪਣੇ ਕਿਸੇ ਰਿਸ਼ਤੇਦਾਰ ਦੇ ਕਹਿਣ ਤੇ ਵੋਟ ਪਾ ਦਿੰਦੇ ਹਾਂ, ਆਪਾਂ ਨੂੰ ਘਰ ਵਾਲਾ ਜਿੱਥੇ ਕਹਿੰਦਾ ਹੁੰਦਾ ਉੱਥੇ ਵੋਟ ਪਾ ਦਿੰਦੇ ਹਾਂ। ਪਰ ਮੇਰੀ ਬੇਨਤੀ ਹੈ ਕਿ ਇਸ ਵਾਰ ਜੇ ਵੋਟ ਪਾਉਣੀ ਹੈ ਤੇ ਸੋਚ ਸਮਝ ਕੇ ਪਾਇਓ। ਉਹਨੂੰ ਵੋਟ ਪਾਇਓ ਜਿਹੜੀ ਤੁਹਾਨੂੰ ਲੱਗਦਾ ਕਿ ਪਾਰਟੀ ਚੰਗੇ ਕੰਮ ਕਰ ਰਹੀ ਹੈ, ਤੁਹਾਡੇ ਲਈ ਕੰਮ ਕਰ ਰਹੀ ਹੈ। ਕਿਉਂਕਿ ਜਿਹੜੇ ਚੰਗੇ ਕੰਮ ਚੱਲ ਰਹੇ ਨੇ ਸਾਨੂੰ ਚਾਹੀਦਾ ਕਿ ਉਹਨਾਂ ਕੰਮਾਂ 'ਚ ਰੁਕਾਵਟ ਨਾ ਬਣੇ। ਜੇ ਕੋਈ ਬੰਦਾ ਚੰਗੇ ਕੰਮ ਕਰ ਰਿਹਾ ਹੈ, ਸਾਨੂੰ ਸਾਡਾ ਫਰਜ਼ ਬਣਦਾ ਕਿ ਆਪਾਂ ਉਹਦਾ ਸਾਥ ਦਈਏ, ਉਹਦੇ ਨਾਲ ਚੱਲੀਏ, ਉਹਦਾ ਹੌਸਲਾ ਵਧਾਈਏ। ਤੇ ਸਭ ਤੋਂ ਵੱਡੀ ਗੱਲ ਹੈ, ਕਿਉਂਕਿ ਮਾਵਾਂ ਭੈਣਾਂ ਬਹੁਤ ਭਾਰੀ ਗਿਣਤੀ 'ਚ ਬੈਠੀਆਂ ਨੇ, ਮਾਵਾਂ ਭੈਣਾਂ ਦੀ ਆਸ ਹੈ ਕਿ ਹਜ਼ਾਰ ਰੁਪਇਆ ਗਿਆਰਾਂ ਸੌ ਕਦੋਂ ਲਾਗੂ ਹੋਊਗਾ। ਹਮੇਸ਼ਾ ਹਰ ਪਿੰਡ 'ਚ ਮੈਂ ਜਾਂਦੀ ਹਾਂ, ਇੱਕੇ ਗੱਲ ਭੈਣਾਂ ਪੁੱਛਦੀਆਂ ਨੇ ਵੀ ਹਜ਼ਾਰ ਵੀ ਲਾਗੂ ਹੋਣਾ ਚਾਹੀਦਾ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਇਹ ਵੀ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਵਾਅਦਾ ਕੀਤਾ ਸੀ ਜਲਦ ਪੂਰਾ ਕਰਨਗੇ। ਸਾਡੇ ਘਰ ਹੋਰ ਕੋਈ ਗੱਲ ਨਹੀਂ ਚੱਲਦੀ, ਬਸ ਰੋਜ਼ ਇੱਕੋ ਹੀ ਗੱਲ ਚੱਲਦੀ। ਜਦੋਂ ਮੈਂ ਪ੍ਰੋਗਰਾਮ ਕਰਕੇ ਘਰ ਜਾਂਦੀ ਹਾਂ ਤਾਂ ਮੈਨੂੰ ਕਹਿ ਦਿੰਦੇ ਨੇ ਵੀ ਮੰਗ ਕੀ ਹੈ ਲੋਕਾਂ ਦੀ। ਮੈਂ ਕਹਿੰਦੀ ਹਾਂ ਮੰਗ ਤਾਂ ਬਸ ਹਜ਼ਾਰ ਰੁਪਈਆ, ਹੋਰ ਕੋਈ ਮੰਗ ਨਹੀਂ ਹੈਗੀ ਹੁਣ।
ਬੋਲੇ ਸੋ ਨਿਹਾਲ।
ਸੋ ਮੈਂ ਮੁੱਖ ਮੰਤਰੀ ਸਾਹਿਬ ਨੂੰ ਹਮੇਸ਼ਾ ਯਾਦ ਦਿਵਾਉਂਦੀ ਰਹਿੰਦੀ ਹਾਂ ਕਿ ਜਿਹੜਾ ਭੈਣਾਂ ਨਾਲ ਵਾਅਦਾ ਕੀਤਾ ਉਹ ਪੂਰਾ ਕਰਨਾ ਪੈਣਾ, ਜਿਵੇਂ ਮਰਜ਼ੀ ਕਰੋ, ਜੋ ਮਰਜ਼ੀ ਹੀਲਾ ਕੱਢੋ, ਜਿੱਥੋਂ ਮਰਜ਼ੀ ਪੈਸੇ ਲਿਆਉਣੇ ਪੈਣੇ, ਤੁਹਾਡੀ ਜ਼ਿੰਮੇਵਾਰੀ ਹੈ। ਸਾਡੀਆਂ ਭੈਣਾਂ ਨੂੰ ਤਾਂ ਹਜ਼ਾਰ ਚਾਹੀਦਾ ਹੈ। ਸੋ ਮੈਂ ਤੁਹਾਡੀ ਸਿਫਾਰਿਸ਼ ਕਰਨ ਲਈ ਹਮੇਸ਼ਾ ਬੈਠੀ ਹਾਂ। ਤੁਸੀਂ ਇਹ ਗੱਲ ਭੁੱਲ ਜਾਓ ਵੀ ਹਜ਼ਾਰ ਨਹੀਂ ਆਉਣਾ, ਉਹ ਤਾਂ ਮੈਂ ਚਾਹੇ ਅੜ ਕੇ ਚਾਹੇ ਲੜ ਕੇ ਤੁਹਾਨੂੰ ਦਵਾਉਂਗੀ, ਜਿਵੇਂ ਮਰਜ਼ੀ ਦਵਾਵਾਂ।
ਜ਼ੀਰੋ ਬਿੱਲ ਵੀ ਪਿਲਸਣ ਹੀ ਹੈ ਜੀ।
ਸੋ ਮੈਨੂੰ ਸਰਪੰਚ ਸਾਹਿਬ ਦੱਸ ਰਹੇ ਨੇ ਕਿ ਤੁਹਾਡੇ ਪਿੰਡ ਬਿਜਲੀ ਤਾਂ ਆਉਂਦੀ ਹੋਊ ਹੁਣ, ਜਿਵੇਂ ਦੱਸ ਰਹੇ ਸੀਗੇ, ਕੱਟ ਤਾਂ ਨਹੀਂ ਲੱਗਦੇ, ਬਿੱਲ ਨਹੀਂ ਆਉਂਦਾ? ਇੱਕ ਵਾਰੀ ਤਾੜੀਆਂ ਮਾਰ ਕੇ ਦੱਸ ਦਿਓ। ਸੋ ਬੜੇ ਚੰਗੇ ਕੰਮ ਸਰਕਾਰ ਕਰ ਰਹੀ ਹੈ। ਮੈਨੂੰ ਆਸ ਹੈ ਕਿ ਇਸ ਵਾਰ ਵੀ ਤੁਸੀਂ ਆਪਦਾ ਪਿਆਰ ਤੇ ਤੁਸੀਂ ਮਾਵਾਂ ਭੈਣਾਂ ਹੌਸਲੇ 'ਚ ਰਹੋ ਕਿ ਛੇ ਕੁ ਮਹੀਨਿਆਂ 'ਚ ਤੁਹਾਡੇ ਪੈਸੇ ਆਉਣੇ ਸ਼ੁਰੂ ਹੋ ਜਾਣਗੇ। ਔਖੇ ਸੌਖੇ ਛੇ ਕੁ ਮਹੀਨੇ ਹੋਰ ਕੱਢ ਲਓ, ਵਧਾ ਦਈਏ। ਸੋ ਪਹਿਲਾਂ ਗਿਆਰਾਂ ਸੌ ਆਉਣਾ ਸ਼ੁਰੂ ਹੋ ਜੇ, ਹੌਲੀ ਹੌਲੀ ਆਪਾਂ ਉਹ ਵੀ ਵਧਾ ਲਾਂਗੇ। ਇੱਕ ਵਾਰੀ ਪਹਿਲੀ ਕਿਸ਼ਤ ਆਉਣੀ ਸ਼ੁਰੂ ਹੋ ਜੇ। ਸੋ ਤੁਸੀਂ ਪੂਰੇ ਹੌਸਲੇ 'ਚ ਰਹੋ, ਮੁੱਖ ਮੰਤਰੀ ਸਾਹਿਬ ਕਹਿਣੀ ਕਥਨੀ ਦੇ ਪੂਰੇ ਪੱਕੇ ਨੇ।
ਸਰਪੰਚ ਸਾਹਿਬ, ਸਾਡਾ ਬੀਬਾ
ਇਹ ਵੀ ਸਿਫਤ ਕਰਦੇ ਆ ਜਾ ਕੇ।
ਸੋ ਸਰਪੰਚ ਸਾਹਿਬ ਦੀ ਸਾਰੇ ਬਹੁਤ ਸਿਫਤ ਕਰ ਰਹੇ ਨੇ। ਮੈਨੂੰ ਲੱਗਦਾ ਹੈ ਹਰ ਪਿੰਡ 'ਚ, ਹਰ ਨਗਰ 'ਚ ਇਹੋ ਜਿਹੇ ਸਰਪੰਚ ਹੋਣੇ ਚਾਹੀਦੇ ਨੇ ਜਿਹੜੇ ਨਗਰ ਦਾ, ਪਿੰਡ ਦੇ ਲੋਕਾਂ ਦਾ, ਉਹਨਾਂ ਦੇ ਵਿਕਾਸ ਬਾਰੇ ਸੋਚਦੇ ਨੇ, ਉਹਨਾਂ ਦੇ ਦੁੱਖਾਂ ਸੁੱਖਾਂ ਬਾਰੇ ਸੋਚਦੇ ਨੇ।
ਸੋ ਨਿਹਾਲ।
ਸੋ ਤੁਹਾਨੂੰ ਮੈਂ ਦੱਸਣਾ ਚਾਹੁੰਦੀ ਹਾਂ, ਗਿਆਰਾਂ ਤਰੀਕ ਦਾ ਦਿਨ ਹੈ, ਤੁਸੀਂ ਜਾ ਕੇ ਸਵੇਰੇ ਸਵੇਰੇ ਵੋਟ ਪਾ ਦਿਓ। ਝਾੜੂ ਦਾ ਆਪਣਾ ਨਿਸ਼ਾਨ ਹੈ, ਭੁੱਲਿਓ ਨਾ। ਬੀਬੀਆਂ ਨੂੰ ਮੇਰੀ ਸਪੈਸ਼ਲੀ ਬੇਨਤੀ ਹੈ ਕਿ ਬੰਦੇ ਚਾਹੇ ਭੁੱਲ ਜਾਣ, ਤੁਸੀਂ ਨਹੀਂ ਭੁੱਲਣਾ, ਝਾੜੂ ਦਾ ਨਿਸ਼ਾਨ ਯਾਦ ਰੱਖਣਾ ਹੈ। ਮੇਰੀ ਬੇਨਤੀ ਹੈ, ਇਲੈਕਸ਼ਨ ਇੱਕ ਤਰਫਾ ਹੋਣਾ ਚਾਹੀਦਾ। ਜੇ ਹੋਰ ਕੋਈ ਬੰਦਾ ਵੋਟਾਂ ਮੰਗਣ ਵੀ ਆਏ, ਉਹਨਾਂ ਨੂੰ ਪਹਿਲਾਂ ਪੁੱਛ ਲਿਓ ਵੀ ਤੁਸੀਂ ਕੰਮ ਕਿਹੜੇ ਕੀਤੇ ਸੀ। ਆਮ ਆਦਮੀ ਪਾਰਟੀ ਨੇ ਇਹ ਕੰਮ ਕੀਤੇ ਨੇ। ਸ਼ਾਇਦ ਮੈਂ ਤਾਂ ਹੋ ਹੋ ਸਕਦਾ ਕਿ ਚਾਰ ਪੰਜ ਕੰਮ ਭੁੱਲ ਗਈ ਹੋਵਾਂ ਤੁਹਾਨੂੰ ਦੱਸਣੇ, ਕਿੰਨੇ ਸਰਕਾਰ ਨੇ ਕੰਮ ਕਰਤੇ, ਪਰ ਤੁਸੀਂ ਇੱਕ ਵਾਰੀ ਉਹਨਾਂ ਨੂੰ ਵੀ ਪੁੱਛ ਲਿਓ। ਉਹਨਾਂ ਨੇ ਸਿਰਫ ਤੁਹਾਨੂੰ ਝੂਠ ਬੋਲ ਕੇ ਤੁਹਾਡੀਆਂ ਵੋਟਾਂ ਦਾ ਲੈ ਕੇ ਤੁਹਾਨੂੰ ਲੁੱਟਿਆ ਕੁੱਟਿਆ, ਹੋਰ ਕੁਝ ਨਹੀਂ ਕੀਤਾ। ਸੋ ਮੇਰੀ ਬੇਨਤੀ ਹੈ, ਇਸ ਵਾਰ ਚੰਗੀ ਸਰਕਾਰ ਨੂੰ, ਚੰਗੇ ਕੈਂਡੀਡੇਟ ਨੂੰ ਚੁਣੀਏ। ਤੁਹਾਡੇ ਕੈਂਡੀਡੇਟ ਹਰਮੀਤ ਸਿੰਘ ਸੰਧੂ ਜੀ ਨੇ। ਸੋ ਇਸ ਵਾਰ ਜਾ ਕੇ ਤੀਸਰੇ ਨੰਬਰ ਤੇ ਆਪਣਾ ਬਟਨ ਹੈ ਝਾੜੂ ਦਾ ਬਟਨ ਦਬਾ ਕੇ ਆਮ ਆਦਮੀ ਪਾਰਟੀ ਨੂੰ ਇਸ ਵਾਰ ਵੀ ਤੁਸੀਂ ਜਿਤਾ ਕੇ ਭੇਜੋ। ਇੰਨੀਆਂ ਕੁ ਤੁਸੀਂ ਮੇਰੀਆਂ ਬੇਨਤੀਆਂ ਕਬੂਲ ਕਰੋ। ਧੰਨਵਾਦ ਤੁਹਾਡਾ ਸਾਰਿਆਂ ਦੇ ਇੱਥੇ ਆਉਣ ਲਈ। ਆਓ ਆਪਾਂ ਦੋ ਨਾਅਰੇ ਲਾ ਕੇ ਸਮਾਪਤੀ ਕਰੀਏ। ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਬੋਲੇ ਸੋ ਨਿਹਾਲ।
ਜਿੰਦਾਬਾਦ, ਜਿੰਦਾਬਾਦ, ਸਤਿ ਸ੍ਰੀ ਅਕਾਲ।